ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੁਟੇਰਾ ਰਾਜ ਪ੍ਰਬੰਧ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਜੁੰਡਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸ਼ਾਹ ਦੀ ਜੁੰਡਲੀ ਹਾਏ ਹਾਏ। ਮਿਹਨਤੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਜਰੀਵਾਲ, ਭਗਵੰਤ ਮਾਨ, ਚੀਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਨਾਲ ਝੂਠੇ ਵਾਅਦੇ ਕਰਨ ਵਾਲਾ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰਾਂ ਦੀ ਮਨਰੇਗਾ ਮਜ਼ਦੂਰਾਂ ਦੀ ਸੱਤ ਸੌ ਰੁਪਇਆ ਦਿਹਾੜੀ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਪੂਰੇ ਪਰਿਵਾਰ ਨੂੰ ਸਾਰਾ ਸਾਲ ਕੰਮ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਗਿਆਰਾਂ ਸੌ ਰੁਪਇਆ ਉਹਨਾਂ ਦੇ ਖਾਤਿਆਂ 'ਚ ਪਾਉਣਾ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਸੱਤ ਸੌ ਸੱਤ ਹਜ਼ਾਰ ਰੁਪਇਆ ਪੈਨਸ਼ਨ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਮਿਹਨਤੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਮ ਪਾਰਟੀ ਦੀ ਗੁੰਡਾਗਰਦੀ ਮਨਰੇਗਾ 'ਚ ਬੰਦ ਕਰੋ, ਬੰਦ ਕਰੋ, ਬੰਦ ਕਰੋ। ਆਮ ਪਾਰਟੀ ਦੇ ਗੁੰਡਾਗਰਦੀ ਮਨਰੇਗਾ 'ਚ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬੇਈਮਾਨਾਂ ਦਾ ਰਾਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਿਹਨਤੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦਿਹਾਤੀ ਮਜਦੂਰ ਸਭਾ ਜਿੰਦਾਬਾਦ।
ਹਾਂਜੀ ਹਾਂਜੀ, ਕੀ ਨਾਮ ਹੈ ਜੀ?
ਮੈਂ ਪ੍ਰਕਾਸ਼ ਸਿੰਘ, ਜਨਰਲ ਸਕੱਤਰ, ਦਿਹਾਤੀ ਮਜ਼ਦੂਰ ਸਭਾ, ਜ਼ਿਲ੍ਹਾ ਬਠਿੰਡਾ। ਅਸੀਂ ਅੱਜ ਧਰਨਾ ਲਾਇਆ ਕਿ ਜਿਹੜੀ ਆਪ ਸਰਕਾਰ ਹੈ, ਉਹਦੇ ਐਮਐਲਏ ਹੈ ਜਿਹੜੇ ਗੁੰਡਾਗਰਦੀ ਕਰ ਰਹੇ ਆ, ਨਰੇਗਾ 'ਚ ਜਾ ਕੇ ਮੇਟਾਂ ਨੂੰ ਧਮਕਾਉਂਦੇ ਆ, ਮੇਟਾਂ ਦੀਆਂ ਬਦਲੀਆਂ ਕਰ ਰਹੇ ਆ, ਆਪ ਦੇ ਬੰਦੇ ਸ- ਉੱਥੇ ਲਾ ਰਹੇ ਆ ਤੇ ਉੱਥੇ ਪਿੰਡਾਂ 'ਚ ਜਿਹੜਾ ਲੋਕਾਂ ਨੂੰ ਕੰਮ ਨਹੀਂ ਮਿਲ ਰਿਹਾ, ਲੋਕਾਂ 'ਚ ਬੜਾ ਰੋਸ ਹੈ, ਜਿਹਦੇ ਕਰਕੇ ਲੋਕ ਇੰਨੀ ਅੱਜ ਵੱਡੀ ਗਿਣਤੀ 'ਚ ਆਏ ਆ। ਜਿੱਥੇ ਅਸੀਂ ਇਸ ਗੱਲ ਦੇ ਖਿਲਾਫ ਆਏ ਆ, ਉੱਥੇ ਅਸੀਂ ਅੱਜ ਮੰਗ ਕਰ ਰਹੇ ਆ ਸਰਕਾਰ ਤੋਂ ਏਡੀਸੀ ਰਾਹੀਂ ਕਿ ਜਿਹੜੀ ਨਰੇਗਾ ਦੀ ਦਿਹਾੜੀ ਹੈ ਉਹ ਸੱਤ ਸੌ ਰੁਪਿਆ ਕੀਤੀ ਜਾਵੇ ਤੇ ਨਰੇਗਾ ਦਾ ਕੰਮ ਹੈ ਜਿਹੜਾ ਪੂਰਾ ਸਾਲ ਦਿੱਤਾ ਜਾਵੇ ਤੇ ਸਾਰੇ ਪਰਿਵਾਰ ਨੂੰ ਦਿੱਤਾ ਜਾਵੇ। ਇਸੇ ਤਰ੍ਹਾਂ ਨਰੇਗਾ ਜਿਹੜਾ ਪੂਰਾ ਸਾਲ ਕੰਮ ਦਿੱਤਾ ਜਾਵੇ, ਇਹ ਅਸੀਂ ਮੰਗ ਕਰਨ ਆਏ ਆ। ਇਸੇ ਤਰ੍ਹਾਂ ਜਿਹੜਾ ਨਰੇਗਾ ਦੀ ਜੌਬ ਹਾਜ਼ਰੀ ਹੈ, ਉਹ ਜੌਬ ਕਾਰਡਾਂ ਤੇ ਲਾਈ ਜਾਵੇ। ਇਹ ਸਾਰੀਆਂ ਗੱਲਾਂ ਨੂੰ ਲੈ ਕੇ ਅਸੀਂ ਅੱਜ ਇੱਥੇ ਧਰਨਾ ਲਾਇਆ। ਏਡੀਸੀ ਦੇ ਉਹਨਾਂ ਨੂੰ ਮੰਗ ਪੱਤਰ ਦੇਵਾਂਗੇ। ਉਸ ਤੋਂ ਬਾਅਦ ਜੇ ਸਾਡੀਆਂ ਗੱਲਾਂ ਪੂਰੀਆਂ ਨਾ ਹੋਈਆਂ ਤਾਂ ਦਸ ਤਰੀਕ ਨੂੰ ਅਸੀਂ ਵੱਡੀ ਪੱਧਰ ਤੇ ਸਾਰੇ ਪੰਜਾਬ 'ਚ ਐਮਐਲਏ ਨੂੰ ਮੰਗ ਪੱਤਰ ਦੇਵਾਂਗੇ ਨਰੇਗਾ ਮਜ਼ਦੂਰਾਂ ਦੀਆਂ ਮੰਗਾਂ ਦੇ ਸੰਬੰਧ 'ਚ, ਭਾਵੇਂ ਉਹ ਵੰਡ ਪ੍ਰਣਾਲੀ ਦੀ ਗੱਲ ਹੋਵੇ, ਰਾਸ਼ਨ ਉਹਨਾਂ ਨੇ ਬੰਦ ਕਰਤਾ ਹੈ। ਤਾਂ ਇਸ ਕਰਕੇ ਅਸੀਂ ਦਸ ਤਰੀਕ ਨੂੰ ਵੱਡੀ ਗਿਣਤੀ 'ਚ ਐਮਐਲਏ ਨੂੰ ਮੰਗ ਪੱਤਰ ਦੇਵਾਂਗੇ ਸਾਰੇ ਪੰਜਾਬ 'ਚ ਤੇ ਪੰਦਰਾਂ ਤਰੀਕ ਨੂੰ ਅਸੀਂ ਐਮਪੀਆਂ ਨੂੰ ਮੰਗ ਪੱਤਰ ਦੇਵਾਂਗੇ, ਜਿਹੜਾ ਭਾਰਤ ਸਰਕਾਰ ਨੂੰ ਭੇਜਣਾ ਚਾਹੁੰਦੇ ਹਾਂ ਅਸੀਂ ਕਿ ਮ- ਪਿੰਡਾਂ ਦੇ ਜਿਹੜੇ ਮਜ਼ਦੂਰ ਹੈ, ਉਹ ਮ- ਉਹਨਾਂ ਦੀ ਹਾਲਤ ਬਹੁਤ ਮਾੜੀ ਹੈ, ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ। ਜੇ ਕੰਮ ਵੀ ਮਿਲ ਰਿਹਾ ਹੈ ਤਾਂ ਸਾਲ 'ਚ ਪੰਦਰਾਂ ਜਾਂ ਵੀਹ ਦਿਨ ਮਿਲਦਾ ਹੈ, ਜਦੋਂ ਕੋਈ ਸੌ ਦਿਨ ਪਾਸ ਹੈ। ਇਸ ਕਰਕੇ ਅਸੀਂ ਜਿਹੜੀ ਮੰਗ ਕਰਨੀ ਹੈ ਸਰਕਾਰਾਂ ਤੋਂ ਕਿ ਇਹਨਾਂ ਨੂੰ ਜਿਹੜਾ ਸੌ ਦਿਨ ਦੀ ਬਜਾਏ ਪੂਰਾ ਸਾਲ ਕੰਮ ਦਿੱਤਾ ਜਾਵੇ, ਹਰ ਰੋਜ਼ ਕੰਮ ਦਿੱਤਾ ਜਾਵੇ ਅ, ਤੇ ਦਿਹਾੜੀ ਸੱਤ ਸੌ ਰੁਪਿਆ ਹੋਵੇ, ਸਾਰੇ ਪਰਿਵਾਰ ਨੂੰ ਕੰਮ ਮਿਲੇ। ਇਹ ਗੱਲ ਅਸੀਂ ਅੱਜ ਮੰਗ ਪੱਤਰ ਰਾਹੀਂ ਭੇਜਣ ਆਏ ਹਾਂ ਜੀ। ਅੱਜ ਦ- ਜਥੇਬੰਦੀ ਵੱਲੋਂ ਧਰਨਾ ਲਾਇਆ ਵੱਡੀ ਪੱਧਰ ਤੇ ਤੇ ਆਉਣ ਵਾਲੇ ਸਮੇਂ 'ਚ ਅਸੀਂ ਵੱਡਾ ਸੰਘਰਸ਼ ਕਰਾਂਗੇ, ਭਾਵੇਂ ਸਾਨੂੰ ਸੜਕਾਂ ਰੋਕਣੀਆਂ ਪੈਣ, ਭਾਵੇਂ ਸਾਨੂੰ ਰੇਲਾਂ ਰੋਕਣੀਆਂ ਪੈਣ, ਆਪਣੀਆਂ ਮੰਗਾਂ ਮਨਾ ਕੇ ਸੰਘ- ਦਮ ਲਵਾਂਗੇ।
ਕੀ ਨਾਮ ਹੈ ਜੀ?
ਸਰਬਜੀਤ ਕੌਰ ਮੇਰੇ ਨਾਂ ਜੀ। ਅਸੀਂ ਧਰਨਾ ਕਿਹੜੀ ਗੱਲ ਤੋਂ ਲਾਇਆ? ਸਾਨੂੰ ਖੱਜਲ ਖਰਾਬ ਕੀਤਾ ਜਾਂਦਾਗਾ। ਸਾਡਾ ਕੰਮ ਜਿਵੇਂ ਮੰਨ ਕੇ ਚੱਲੋ ਗੁਰੂ ਸਾਹਿਬ ਸਾਈਡ ਚੱਲਦਾ, ਸਾਨੂੰ ਵਾਟਰ ਬਾਕਸ ਵੱਲ ਬੁਲਾਇਆ ਜਾਂਦਾਗਾ। ਜਿਵੇਂ ਸਾਨੂੰ ਛੇ ਦਿਨਾਂ ਦਾ ਕੰਮ ਦਿੱਤਾ ਜਾਂਦਾ, ਵਿੱਚ ਛੁੱਟੀ ਵੱਜ ਜਾਂਦੀ ਹੈ ਤੇ ਵਾਰਸ ਹੋ ਕਹਿੰਦੇ ਵੀ ਅੱਜ ਵਾਰਸ ਦਾ ਕੰਮ ਨਹੀਂ ਕਰਨਾ। ਬਾਕੀ ਧਰਨਾ ਅਸੀਂ ਐਂ ਜਾਰੀ ਰੱਖਾਂਗੇ ਜਿੰਨਾ ਚਿਰ ਸਾਡੇ ਸੱਤ ਸੌ ਰੁਪਏ ਦਿਹਾੜੀ ਨਹੀਂ ਮਨਜ਼ੂਰ ਕਰਨਗੇ ਜਾਂ ਸਾਨੂੰ ਸਾਲ ਦਾ ਕੰਮ ਨਹੀਂ ਦੇਣਗੇ। ਅਸੀਂ ਆਪਣਾ ਭਲਾ ਭੁੱਖੇ ਤੇ ਆਏ, ਅਸੀਂ ਇੱਥੇ ਆਈ ਆਪਦਾ ਧਰਨਾ ਜਾਰੀ ਰੱਖਾਂਗੇ। ਜੇ ਸਾਡੇ ਇਹਨਾਂ ਨੇ ਮੰਗਾਂ ਪੂਰੀਆਂ ਕਰਤੀਆਂ, ਅਸੀਂ ਕਦੇ ਵੀ ਧਰਨਾ ਇਹ ਨਹੀਂ ਲਾਵਾਂਗੇ।